ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜੀ ਦੀਆਂ ਮੁੱਖ ਹਦਾਇਤਾਂ ਦੇ ਉੱਤੇ ਜ਼ੀਰੋ ਟੋਲਰੈਂਸ ਪਾਲਿਸੀ ਚੱਲ ਰਹੀ ਹੈ ਰਿਸ਼ਵਤਖੋਰੀ ਦੇ ਅਗੇਂਸਟ। ਉਸ ਦੇ ਡਰਾਈਵ ਦੇ ਵਿੱਚ ਜਿਹੜੇ ਅ, ਰਿਸ਼ਵਤ ਲੈਂਦੇ ਨੇ, ਉਹਨਾਂ ਦੇ ਅਗੇਂਸਟ 'ਚ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਕੋਲ ਇੱਕ ਰਜਿੰਦਰ ਕੁਮਾਰ ਜੀ ਆ ਕੇ ਅ, ਆਪਣੀ ਕੰਪਲੇਂਟ ਕੀਤੀ ਸੀਗੀ ਵੀ ਅ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇਗੇ ਨਿਰਮਲ ਸਿੰਘ ਤੇ ਇੱਕ ਜਿਹੜਾ ਅਮ, ਕੋਟ ਗੁ- ਕੋਟ ਗੁਰੂ ਕਾ ਪਿੰਡ ਦਾ ਹਲਕਾ ਪਟਵਾਰੀ ਗੁਰਤੇਜ ਸਿੰਘ, ਵੀ ਤੋਂ ਰਿਸ਼ਵਤ ਰਿਸ਼ਵਤ ਦੀ ਡਿਮਾਂਡ ਕਰ ਰਹੇ ਨੇ। ਪਟਵਾਰੀ ਨੇ ਨਾਇਬ ਤਹਿਸੀਲਦਾਰ ਦੇ ਨਾਲ ਸਲਾਹ ਕਰਕੇ ਜਿਹੜੇ ਪੈਸੇ ਮੰਗੇ ਸੀਗੇ, ਉਹ ਪੈਸਿਆਂ ਦੇ ਵਿੱਚੋਂ ਅੱਠ ਹਜ਼ਾਰ ਰੁਪਏ ਦੀ ਡਿਮਾਂਡ ਹੋਈ ਸੀਗੀ, ਜਿਹਦੀ ਰਿਕਾਰਡਿੰਗ ਹੋ ਗਈ ਸੀਗੀ। ਬਾਅਦ ਦੇ ਵਿੱਚ ਜਿਹੜਾ ਉਹਨੇ ਪੰਜ ਹਜ਼ਾਰ ਦੇ ਵਿੱਚ ਇਹਨਾਂ ਦੀ ਗੱਲ ਤੈਅ ਹੋਈ ਸੀ। ਉਸ ਦਵਾ- ਦੌਰਾਨ ਜਿਹੜੇ ਪੰਜ ਹਜ਼ਾਰ ਰੁਪਏ ਜਿਹੜਾ ਨਾਇਬ ਰਜਿੰਦਰ ਕੁਮਾਰ ਤੋਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਵੀ ਸਾਥੋਂ ਵਾਰ-ਵਾਰ ਗੇੜੇ ਮਰਵਾ ਰਹੇ ਤਹਿਸੀਲਦਾਰ ਦੇ ਤੇ ਉਹਦੇ ਜਿਹੜੀ ਆਪਣੇ ਨਾਇਬ ਤਹਿਸੀਲਦਾਰ ਦੇ ਤੇ ਅ, ਗੁਰਤੇਜ ਸਿੰਘ ਦੇ ਘਰ ਵਾਲੀ ਦੇ ਨਾਂ ਤੇ ਗਰਦੌਰੀ ਨਹੀਂ ਕਰ ਰਹੇ, ਗਰਦੌਰੀ ਚੜਾਉਣ ਦੇ ਨਾਂ ਦੇ ਉੱਤੇ ਪੈਸੇ ਮੰਗੇ ਜਾ ਰਹੇ ਨੇ। ਤੇ ਉਸ ਗਰਦੌਰੀ ਦੇ ਵਿੱਚ ਤਿੰਨ ਕਨਾਲ ਦਸ ਮਰਲੇ ਦੀ ਗਰਦੌਰੀ ਸੀਗੀ। ਇਸ ਗਰਾਊਂਡ ਦੇ ਉੱਤੇ ਉਹਨਾਂ ਨੇ ਜਿਹੜੀ ਅ, ਸਾਡੇ ਕੰਸਰਨ ਬੰਦਿਆਂ ਕੋਲੇ ਆ ਕੇ ਅ, ਸ਼ਿਕਾਇਤ ਕੀਤੀ, ਸਾਡੇ ਡੀਐਸਪੀ ਵਿਜੀਲੈਂਸ ਜਿਹੜੇ ਸੰਦੀਪ ਜੀ ਆ ਉਹਨਾਂ ਕੋਲੇ। ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀ ਜਿਹੜੀ ਟੀਮ ਉੱਥੇ ਰੇਡ ਕੀਤਾ ਤੇ ਉਸ ਬੰਦੇ ਨੇ ਜਿਹੜਾ ਰੰਗੇ ਹੱਥੀ ਦੋਨੋਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਅ, ਆਪਣੇ ਨਿਰਮਲ ਸਿੰਘ ਤੇ ਗੁ- ਗੁਰਤੇਜ ਸਿੰਘ ਜਿਹੜੇ ਪਟਵਾਰੀ ਆ, ਦੋਨਾਂ ਨੂੰ ਪੱਚੀ ਪੱਚੀ ਸੌ ਰੁਪਏ ਦੇ ਨਾਲ ਰੰਗੇ ਹੱਥੀ ਕਾਬੂ ਕੀਤਾ।
ਕਿੰਨੇ ਦੀ ਗੱਲ ਹੋਈ ਸੀ ਸਰ, ਤੇ ਕਿੰਨੇ ਜਦੋਂ ਤੁਸੀਂ ਰਾਉਂਡ ਫੜੇ ਆ ਉਦੋਂ ਕਿੰਨੇ ਬਰਾਮਦ?
ਅੱਠ ਹਜ਼ਾਰ ਦੀ ਇਹਨਾਂ ਦੀ ਗੱਲ ਹੋਈ ਸੀ, ਪੰਜ ਹਜ਼ਾਰ ਇਹਨਾਂ ਨੇ ਦੇਣ ਦਾ ਵਾਅਦਾ ਕੀਤਾ ਸੀ ਉੱਥੇ ਵੀ ਜੇ, ਕਿਉਂਕਿ ਮਜਬੂਰੀ ਦੇ ਵਿੱਚ ਉਹ ਮੰਗ ਰਹੇ ਸੀਗੇ। ਪੰਜ ਹਜ਼ਾਰ ਦੇ ਵਿੱਚੋਂ ਪੱਚੀ ਸੌ ਰੁਪਇਆ ਜਿਹੜਾ ਸੀਗਾ ਪ- ਗੁਰਤੇਜ ਪਟਵਾਰੀ ਤੋਂ ਮਿਲਿਆ ਔਰ ਪੱਚੀ ਸੌ ਨਾਇਬ ਤਹਿਸੀਲਦਾਰ ਦੀ ਜੇਬ ਚੋਂ ਮਿਲਿਆ।
ਕੋਈ ਮੈਸੇਜ ਇਸ ਤਰ੍ਹਾਂ ਦਾ ਜਿਹੜੇ ਲੋਕ ਕੰਮ ਕਰਦੇ ਨੇਗੇ ਡਿਪਾਰਟਮੈਂਟ 'ਚ, ਤੁਹਾਡੇ ਵੱਲੋਂ?
ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਮਾਨਯੋਗ ਸਰ ਸੀਐਮ ਸਾਹਿਬ ਵੱਲੋਂ ਤੇ ਜਿਸ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਦੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਸਾਰਿਆਂ ਵੱਲੋਂ, ਵੀ ਜੋ ਕੋਈ ਕੰਮ ਕਰਨਾ ਹੈਗਾ ਆਪਦੇ ਅ, ਤਰੀਕੇ ਨਾਲ ਤੇ ਆਪਦੇ ਜਿਹੜੇ ਮਤਲਬ ਸਾਡੇ ਅ, ਬਿਨਾਂ ਕਿਸੇ ਰਿਸ਼ਵਤ ਦੇ ਵਿੱਚ ਅ, ਅ, ਅਫਸਰ ਜਿਹੜੇ ਕ- ਕਰਨਗੇ। ਤੇ ਦੂਸਰਾ, ਜੇ ਕੋਈ ਰਿਸ਼ਵਤ ਦੀ ਡਿਮਾਂਡ ਕਰਦਾ ਹੈਗਾ, ਉਹਦੀ ਤੁਰੰਤ ਜਿਹੜੀ ਸ- ਸ਼ਿਕਾਇਤ ਹੈ ਕਿ ਵਿਜੀਲੈਂਸ ਕੋਲ ਦਾ ਆਉਣ। ਸਾਡੇ ਹਰ ਇੱਕ ਜਗ੍ਹਾ ਤੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਵਿਜੀਲੈਂਸ ਦੇ ਕੋਲੇ ਕੰਪਲੇਂਟ ਕਰ ਸਕਦੇ ਨੇ ਤੇ ਉਹਦੇ ਤੇ ਕਾਰਵਾਈ ਤੁਰੰਤ ਹੋਊ।